ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਫੇਰ ਮਹਿਕ ਭੈਣ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ। ਅੱਜ ਅਸੀਂ ਇੱਕ ਵਾਰ ਫੇਰ ਗੱਲ ਕਰਨ ਜਾ ਰਹੇ ਹਾਂ ਮਹਿਕ ਭੈਣ ਬਾਰੇ। ਉਹੀ ਮਹਿਕ ਜਿਸ ਦਾ ਨਾਮ ਜਦੋਂ ਵੀ ਆਉਂਦਾ ਹੈ ਤਾਂ ਉਸ ਦੇ ਚਾਹੁਣ ਵਾਲਿਆਂ ਦੇ ਚਿਹਰੇ ਤੇ ਇੱਕ ਖਾਸ ਚਮਕ ਆ ਜਾਂਦੀ ਹੈ। ਕਈ ਦਿਨਾਂ ਤੋਂ ਲੈ ਕੇ ਲੋਕ ਸੋਚ ਰਹੇ ਸਨ ਕਿ ਆਖਰ ਮਹਿਕ ਭੈਣ ਦੀ ਕੋਈ ਵੀਡੀਓਜ਼ ਕਿਉਂ ਨਹੀਂ ਆ ਰਹੀ। ਜਦੋਂ ਤੋਂ ਉਹਨਾਂ ਨੇ ਆਪਣਾ ਚੈਨਲ ਸ਼ੁਰੂ ਕੀਤਾ ਸੀ, ਤਕਰੀਬਨ ਹਰ ਤੀਸਰੇ ਦਿਨ ਉਹਨਾਂ ਦੀ ਵੀਡੀਓਜ਼ ਆਉਂਦੀ ਸੀ, ਪਰ ਹੁਣ ਕਈ ਹਫ਼ਤਿਆਂ ਤੋਂ ਚੈਨਲ ਸੁੰਨਾ ਜਿਹਾ ਲੱਗ ਰਿਹਾ ਹੈ। ਉਹਨਾਂ ਦੇ ਫੋਲੋਅਰ ਚਿੰਤਾ ਵਿੱਚ ਸਨ। ਕਈਆਂ ਨੇ ਕਿਹਾ ਕਿ ਸ਼ਾਇਦ ਮਹਿਕ ਭੈਣ ਦੀ ਤਬੀਅਤ ਠੀਕ ਨਹੀਂ, ਇਸ ਕਰਕੇ ਮਹਿਕ ਭੈਣ ਵੀਡੀਓਜ਼ ਨਹੀਂ ਪਾ ਰਹੇ, ਪਰ ਹੁਣ ਸਾਰੀ ਗੱਲ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਮਹਿਕ ਭੈਣ ਹੁਣ ਇੰਡੀਆ ਵਿੱਚ ਨਹੀਂ ਹਨ, ਉਹ ਕਨੇਡਾ ਪਹੁੰਚ ਚੁੱਕੇ ਹਨ। ਹਾਂ ਜੀ, ਇਹੀ ਕਾਰਨ ਹੈ ਕਿ ਕੁਝ ਦਿਨਾਂ ਲਈ ਵੀਡੀਓ ਪਾਉਣ ਤੋਂ ਉਹ ਦੂਰ ਰਹੇ। ਨਵੀਂ ਜਗ੍ਹਾ, ਨਵਾਂ ਮਾਹੌਲ, ਨਵੀਆਂ ਜ਼ਿੰਮੇਵਾਰੀਆਂ, ਇਹੀ ਸਭ ਕਾਰਨ ਉਹ ਕੁਝ ਬਿਜ਼ੀ ਰਹੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮਹਿਕ ਆਪਣੇ ਘਰ ਟੋਰਾਂਟੋ ਗਈ ਹੋਵੇਗੀ, ਪਰ ਨਹੀਂ ਜੀ, ਉਹ ਟੋਰਾਂਟੋ ਨਹੀਂ ਗਈ, ਉਹ ਕੈਲਗਰੀ ਕਨੇਡਾ ਹੈ, ਜਿੱਥੇ ਉਹਨਾਂ ਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹ ਅਜੇ Super Save Cash and Carry store ਤੇ ਜੌਬ ਕਰਨ ਲੱਗ ਚੁੱਕੇ ਹਨ। ਇਹ ਸਟੋਰ ਕੈਲਗਰੀ ਦੇ ਪ੍ਰਸਿੱਧ ਸਟੋਰਾਂ ਵਿੱਚੋਂ ਇੱਕ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਸਟੋਰ ਵਿੱਚੋਂ ਉਹਨਾਂ ਨੇ ਆਪਣੇ ਪੁਰਾਣੇ ਸ਼ੌਂਕ ਕੁਕਿੰਗ ਨੂੰ ਮੁੜ ਜਿੰਦਾ ਕੀਤਾ। ਮਹਿਕ ਭੈਣ ਹਮੇਸ਼ਾ ਤੋਂ ਹੀ ਖਾਣਾ ਬਣਾਉਣ ਦੇ ਸ਼ੌਕੀਨ ਰਹੇ ਅਤੇ ਉਹ ਹੁਣ ਆਪਣੀ ਪਸੰਦ ਨੂੰ ਆਪਣਾ ਕੰਮ ਬਣਾ ਚੁੱਕੇ ਹਨ। ਪਰ ਇਸ ਸਟੋਰ ਦੀ ਇੱਕ ਹੋਰ ਵੱਡੀ ਖਾਸੀਅਤ ਵੀ ਹੈ। ਜਿਹੜੇ ਵੀ ਸਟੂਡੈਂਟ ਕੈਲਗਰੀ ਵਿੱਚ ਨਵੇਂ ਹਨ, ਜਿਨ੍ਹਾਂ ਨੂੰ ਅਜੇ ਤੱਕ ਕੋਈ ਜੌਬ ਨਹੀਂ ਮਿਲੀ, ਉਹ ਇਸ ਸਟੋਰ ਤੇ ਆ ਕੇ ਮੁਫਤ ਟਿਫਨ ਸਰਵਿਸ ਲੈ ਸਕਦੇ ਹਨ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਲਈ ਜੋ ਕਨੇਡਾ ਵਿੱਚ ਆਪਣਾ ਸਫ਼ਰ ਸ਼ੁਰੂ ਕਰ ਰਹੇ ਹਨ। ਹੁਣ ਲੋਕਾਂ ਦੇ ਮਨਾਂ ਵਿੱਚ ਇੱਕ ਹੋਰ ਵੱਡਾ ਸਵਾਲ ਚੱਲ ਰਿਹਾ ਹੈ ਕਿ ਮਹਿਕ ਭੈਣ ਕਨੇਡਾ ਵਿੱਚ ਰਵੀ ਵੀਰ ਨਾਲ ਰਹਿ ਰਹੇ ਹਨ ਜਾਂ ਅਲੱਗ। ਇਸ ਗੱਲ ਦਾ ਜਵਾਬ ਸਿਰਫ ਮਹਿਕ ਭੈਣ ਹੀ ਦੇ ਸਕਦੇ ਹਨ, ਪਰ ਜੇ ਹੋਵੇ ਤਾਂ ਲੋਕ ਉਹਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਦੀ ਫਿਕਰ ਕਰਦੇ ਹਨ ਅਤੇ ਉਹਨਾਂ ਦਾ ਪੂਰਾ ਹੱਕ ਹੈ। ਮਹਿਕ ਭੈਣ ਨੇ ਜੇ ਕਦੇ ਆਪਣੀ ਵੀਡੀਓਜ਼ ਵਿੱਚ ਇਹਨਾਂ ਗੱਲਾਂ ਬਾਰੇ ਕੁਝ ਕਿਹਾ ਤਾਂ ਸ਼ਾਇਦ ਲੋਕਾਂ ਦੇ ਮਨਾਂ ਵਿੱਚ ਚੱਲ ਰਹੀ ਚਿੰਤਾ ਖਤਮ ਹੋ ਜਾਵੇ। ਅਸੀਂ ਤਾਂ ਉਹਨਾਂ ਲਈ ਦੁਆ ਕਰਦੇ ਹਾਂ ਕਿ ਉਹ ਜਿੱਥੇ ਵੀ ਰਹਿਣ, ਹਮੇਸ਼ਾ ਖੁਸ਼ ਰਹਿਣ, ਸਿਹਤਮੰਦ ਰਹਿਣ ਤੇ ਹੋਰ ਵੱਧ ਚੜ੍ਹ ਕੇ ਆਪਣੇ ਸੁਪਨੇ ਸਾਕਾਰ ਕਰਨ।
ਵੀਡੀਓ ਦੇ ਅੰਤ ਵਿੱਚ ਮੈਂ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦੀ ਹਾਂ। ਉਹ ਦੋ ਭੈਣਾਂ ਜੋ ਮੇਰੇ ਦਿਮਾਗ ਨਾਲ ਬਣਾਈਆਂ ਵੀਡੀਓਜ਼ ਆਪਣੇ ਚੈਨਲ ਤੇ ਪਾ ਰਹੀਆਂ ਹਨ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਆਪਣੀ ਮਿਹਨਤ ਨਾਲ ਕੰਟੈਂਟ ਬਣਾਓ। ਵਾਹਿਗੁਰੂ ਨੇ ਦਿਮਾਗ ਤੁਹਾਨੂੰ ਵੀ ਦਿੱਤਾ ਹੈ, ਉਸ ਦੀ ਵਰਤੋਂ ਕਰੋ। ਕਿਸੇ ਹੋਰ ਦੀ ਮਿਹਨਤ ਨਾਲ ਬਣਾਈ ਗੱਲ ਨੂੰ ਕਾਪੀ ਕਰਕੇ ਕਦੇ ਵੀ ਕਾਮਯਾਬੀ ਨਹੀਂ ਹੁੰਦੀ। ਇੱਕ ਦਿਨ ਲਈ ਮੇਰੀ ਵੀਡੀਓਜ਼ ਪਲੀਜ਼ ਚੱਲਣ ਦਿਓ, ਆਪਣੀ ਆਪਣੀ ਓਰੀਜਨੈਲਿਟੀ ਬਣਾ ਕੇ ਰੱਖੋ, ਕਿਉਂਕਿ ਸੱਚੀ ਕਾਮਯਾਬੀ ਸਿਰਫ ਆਪਣੇ ਦਮ ਤੇ ਮਿਲਦੀ ਹੈ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਖੀਰ ਵਿੱਚ ਇੱਕ ਹੀ ਗੱਲ, ਮਹਿਕ ਭੈਣ ਵਾਂਗ ਹਰ ਕੁੜੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕਦੀ ਹੈ, ਜੇ ਹਿੰਮਤ ਹੋਵੇ, ਸੱਚਾਈ ਹੋਵੇ ਤੇ ਵਿਸ਼ਵਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।